ਗੱਲ ਕਰਦੇ ਨੇ ਜੜ ਦੀ। ਸਰੀਰ ਇੱਕ ਹੁੰਦਾ ਜੀ, ਸਰੀਰ ਇੱਕ ਹੁੰਦਾ, ਕਾਇਆ ਇੱਕੋ ਹੁੰਦੀ ਹੈ, ਦੋ ਕਿਉਂ ਨਹੀਂ ਹੁੰਦੀਆਂ ਬਈ? ਜਿਹੜਾ ਕਹਿੰਦਾ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਉਹ ਜਿਹੜਾ ਮਾਤਾ ਪਿਤਾ ਕਹਿੰਦਾ ਹੈ ਉਹ ਕੌਣ ਹੈ? ਮਾਤਾ ਪਿਤਾ ਦਾ ਵੀ ਸਰੀਰ ਹੋਣਾ ਚਾਹੀਦਾ, ਜਿਹੜਾ ਪੈਦਾ ਹੋਇਆ ਮਾਤਾ ਪਿਤਾ ਉਹਦਾ ਵੀ ਹੋਣਾ ਚਾਹੀਦਾ। ਬਾਹਰਲੇ ਮਾਤਾ ਪਿਤਾ ਨੂੰ ਤਾਂ ਬਾਣੀ ਨੇ ਮੰਨਿਆ ਨਹੀਂ ਹੈ। ਕਾ ਕੀ ਮਾਤ ਪਿਤਾ ਕੋ ਕਾ ਕੋ ਕੌਣ ਪੁਰਖ ਕੀ ਜੋਈ, ਉਹ ਤਾਂ ਕਹਿੰਦੇ ਹੁੰਦਾ ਨਹੀਂ। ਆਤਮਾ ਕਹਿੰਦੀ ਹੈ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਜੇ ਜੇ ਉਹਦਾ ਮਾਤਾ ਪਿਤਾ ਹੈ ਤਾਂ ਉਹ ਵੀ ਤਾਂ ਕੁਛ ਹੈ, ਉਹ ਪੈਦਾ ਹੋਇਆ ਹੋਇਆ, ਫਿਰ ਉਹਦਾ ਸਰੀਰ ਕੀ ਹੋਇਆ? ਗੱਲ ਉਹਦੇ ਸਰੀਰ ਦੀ ਹੋਈ ਹੋਈ ਹੈ, ਗੱਲ ਕਰੇ। ਇਸ ਕਰਕੇ ਸਰੀਰ ਦੋਏ ਨੇ, ਬਲਕਿ ਬਾਹਰਲੇ ਸਰੀਰ ਦਾ ਕੱਪੜਾ ਕਿਹਾ ਮੰਨਦੀ ਹੋਈ ਨਹੀਂ ਹੈ ਬਾਣੀ, ਮੰਨਦੀ ਹੋਈ ਨਹੀਂ। ਸਰੀਰ ਤਾਂ ਕਲਪਨਾ ਹੀ ਹੈ ਆਤਮਾ ਦਾ। ਜਿਹੜਾ ਸਰੀਰ ਹੈ ਨਾ, ਜਿਹੜਾ ਗਲਤ ਸਰੀਰ ਹੈ ਨਾ, ਉਹ ਕਲਪਨਾ ਹੈ। ਤਾਂ ਹੀ ਉਹ ਕਹਿ ਰਿਹਾ ਨਾ ਨਾਮ ਨਾ ਆਪਣੇ ਰਵਿਦਾਸ, ਮੇਰਾ ਜਨਮ ਕੁਭੰਤੀ, ਉਹ ਕੁਭੰਤੀ ਜਨਮ ਹੋਇਆ, ਮਨ ਪੈਦਾ ਹੋ ਗਿਆ, ਮਾਇਆ ਨਾਲ ਜੁੜ ਕੇ ਮਨ ਪੈਦਾ ਹੋ ਗਿਆ। ਜਿਹੜਾ ਉਹ ਸ਼ਬਦ ਧਾਰਨ ਕਰ ਲਿਆ ਨਾ, ਮਾਇਆ ਰੂਪ ਕਲਪਨਾ, ਉਹ ਕੁਭੰਤੀ ਜਨਮ ਹੈ। ਮੇਰਾ ਜਨਮ ਕੁਭੰਤੀ। ਬਾਹਰਲਾ ਤਾਂ ਕੱਪੜਾ, ਜੇ ਕਲਪਨਾ ਸਰੀਰ ਹੈ ਤਾਂ ਵੀ ਕੱਪੜਾ ਬਾਹਰਲਾ। ਕਲਪਨਾ ਹੁਕਮ ਕੀ ਹੈ ਮਨ ਭਾਵਦੇ, ਇਹ ਵੀ ਸਰੀਰ ਹੈ, ਪਰਮੇਸ਼ਰ ਦਾ ਹੁਕਮ ਹੈ, ਉਹ ਚ ਲੀਨ ਉਹ ਵੀ ਸਰੀਰ ਹੈ। ਫਿਰ ਬਾਅਦ ਚ ਤੇ ਵਜੂਦ ਹੈ ਨਹੀਂ ਜਿਹੜੀ ਚੀਜ਼ ਦਾ। ਆਤਮਾ ਜੇ ਕੋਈ ਜਦ ਆਤਮਾ ਅਸੀਂ ਕਹਿੰਦੇ ਤਾਂ ਵਜੂਦ ਤਾਂ ਕੁਝ ਹੈ ਨਾ। ਜੇ ਅੱਗੇ ਹੰਸ ਅਕੇਲਾ, ਹੰਸ ਅਕੇਲਾ, ਹੰਸ ਦਾ ਕੋਈ ਵਜੂਦ ਤਾਂ ਹੈ ਨਾ। ਕੀ ਹੰਸ ਦਾ ਸਰੀਰ ਨਹੀਂ ਹੁੰਦਾ ਇੱਥੇ? ਇੱਥੇ ਜਿਹੜੇ ਹੰਸ ਨੇ ਉਹਦਾ ਸਰੀਰ ਨਹੀਂ ਹੁੰਦਾ? ਕੀ ਬਗਲਾ ਉਹਦਾ ਸਰੀਰ ਨਹੀਂ ਹੁੰਦਾ? ਫਿਰ ਆਤਮਾ ਦਾ ਵੀ ਸਰੀਰ ਹੈ। ਉਹ ਉਹਨਾਂ ਦੇ ਵਿਚਾਰਿਆਂ ਦੀ ਪਹੁੰਚ ਹੈ ਨਹੀਂ ਸੀ। ਅੱਜ ਇਹ ਜਿਹੇ ਰਾਖਸ਼ ਤੇ ਇਹ ਜਿਹੇ ਨੇ, ਇਹ ਜਿਹੇ ਦੇਵਤੇ ਨੇ, ਉਹ ਜਿਹੇ ਰਾਖਸ਼ ਨੇ। ਹਾਂਜੀ,
ਤਨ ਝੰਜਰ ਹੋਏ ਰਣ ਭੂਮ ਗਿਰੇ।
ਤਨ ਝੰਜਰ ਹੋਏ ਰਣ ਭੂਮ ਗਿਰੇ,
ਇੱਕ ਭਾ
ਬੇਬਸ ਹੋ ਗਏ, ਸਵਾਲ ਖਤਮ ਹੋ ਗਏ, ਝੱਜਰ ਹੋ ਗਏ, ਗਿਰ ਗਏ।
ਇੱਕ ਭਾਜ ਚਲੇ ਫਿਰ ਕੇ ਨਾ ਫਿਰੇ,
ਇੱਕ ਐਸੇ ਸੀ ਉੱਠ ਕੇ ਭੱਜੇ ਗਏ, ਕਹਿੰਦੇ ਬਈ ਇਹ ਆਪਣੇ ਵੱਸ ਦੀ ਨਹੀਂ ਗੱਲ ਕਰਨੀ, ਇਹ ਤਾਂ ਸਾਡੀ ਮੰਨਦੇ ਹੀ ਨਹੀਂ, ਕੋਈ ਸੁਣਦਾ ਹੀ ਨਹੀਂ। ਐਸੇ ਰਣ ਛੱਡ ਕੇ ਚਲੇ ਗਏ, ਮੁੜ ਕੇ ਆਏ ਹੀ ਨਹੀਂ ਦੁਬਾਰਾ, ਚਰਚਾ 'ਚ ਨਹੀਂ ਆਏ ਫਿਰ
ਫਿਰ ਕੇ ਨਾ ਫਿਰੇ।
ਫਿਰ ਆਏ ਨਹੀਂ, ਮੁੜ ਕੇ ਆਏ ਨਹੀਂ ਉਹ।
ਦੇਖ ਲਿਆ ਨਾ ਵੀ ਸਾਡੀ ਤਾਂ ਗੱਲ ਚੱਲਣੀ ਹੋਣੀ ਇੱਥੇ, ਸਾਨੂੰ ਸਮਝੇ ਨਹੀਂ ਇਸ ਗੱਲ ਦੀ।
ਇਕ ਹਾਥ ਹਥਿਆਰ ਆਣ ਬਹੇ, ਲੜ ਕੇ ਮਰ ਕੇ ਗਿਰ ਖੇਤ ਰਹੇ,
ਇੱਕ ਲੈ ਕੇ ਹਥਿਆਰ ਚਰਚਾ ਕਰਨ ਲੱਗੇ ਆ ਕੇ, ਲੜ ਕੇ ਮਰ ਕੇ ਉਹਨਾਂ ਨੇ ਪੂਰੀ ਲੜਾਈ ਕੀਤੀ ਔਰ ਮਰ ਵੀ ਗਏ, ਮੰਨ ਵੀ ਗਏ।
ਗਿਰ ਖੇਤ ਰਹੇ।
ਗਿਰ ਖੇਤ ਖੇਤ ਗਿਰ ਗਏ ਭਾਵੇਂ, ਪਰ ਉੱਥੇ ਹੀ ਰਹੇ। ਚਰਚਾ ਸਾਰੀ ਕਹਿੰਦੇ ਸੁਣ ਕੇ ਜਾਵਾਂਗੇ ਹੁਣ। ਆਪ ਚਾਹੇ ਝੂਠੇ ਸਾਬਤ ਹੋ ਗਏ, ਮਰ ਗਏ, ਹਾਰ ਗਏ, ਪਰ ਕਹਿੰਦੇ ਸਾਰੀ ਚਰਚਾ ਸੁਣ ਕੇ ਜਾਵਾਂਗੇ ਹੁਣ, ਸਾਰੀ ਉਹ ਚਰਚਾ ਸੁਣੋਗੇ। ਚਲੋ ਸੁਣਨ ਲੱਗੇ ਹੋ, ਗੱਲ ਤਾਂ ਹੈ ਕੁਛ ਪ੍ਰੂਫ ਹੋਊਗੀ, ਪਰ ਪ੍ਰੂਫ ਹੋ ਕੇ ਸਮਝ ਕੇ ਹੀ ਜਾਵਾਂਗੇ। ਖੇਤ ਦੇ ਵਿੱਚ ਰਹੇ ਨੇ, ਮੈਦਾਨ ਚੋਂ ਭੱਜੇ ਨਹੀਂ ਹਨ ਉਹ। ਜਿਹੜੇ ਭੱਜ ਗਏ ਉਹ ਕਾਇਰ ਸੀ।
ਨਰਾਜ ਛੰਦ। ਤਹਾਂ ਸੋ ਦੈਂਤ ਰਾਜਿਯੰ, ਸਜੇ ਸੋ ਸਰਬ ਸਾਜਿਯੰ।
ਉੱਥੇ ਫਿਰ ਦੈਂਤ ਰਾਜ ਸੀ ਜਿਹੜਾ ਮਹਿਕਾਸੁਰ, ਉਹਨੇ ਫਿਰ ਆਪ ਹਥਿਆਰ ਸਾਰੇ ਸਜਾਏ। ਕਹਿੰਦਾ ਵੀ ਮੈਨੂੰ ਲੜਨਾ ਪਊ ਹੁਣ, ਹੋਰ ਤਾਂ ਕੋਈ ਮੂਹਰੇ ਆਉਂਦਾ ਨਹੀਂ। ਹਾਂ,
ਤੁਰੰਗ ਆਪ ਬਾਹੀਆਂ, ਬਦੰ ਸੁਮਾਤ ਚਾਹੀਆਂ,
ਆਪ ਫਿਰ ਘੋੜਾ ਲਿਆ ਉਹਨੇ, ਕਹਿੰਦਾ ਵੀ ਹੁਣ ਇਹਨੂੰ ਮੈਂ ਆਪ ਮਾਰੂੰਗਾ, ਆਪ ਲੜੂੰਗਾ, ਇਹਨੂੰ ਆਪ ਖਤਮ ਕਰੂੰਗਾ।
ਬਦੰ ਸੁਮਾਤ ਚਾਹੀਆਂ।
ਹਾਂ, ਬਦਲਣ ਵਾਸਤੇ, ਉਹਨੂੰ ਖੰਡਨ ਕਰਨ ਵਾਸਤੇ, ਖਤਮ ਕਰਨ ਵਾਸਤੇ।
ਤਬੇ ਦੁਰਗਾ ਬਕਾਰ ਕੈ, ਕਮਾਨ ਬਾਣ ਧਾਰ ਕੈ।
ਗੁਰਬਾ ਦੁਰਗਾ ਨੇ ਵੀ ਲਲਕਾਰਿਆ, ਕਹਿੰਦੇ ਆ ਜਾ ਵਾ, ਤੇਰੀ ਉਡੀਕ ਸੀ ਸਾਨੂੰ, ਅਸੀਂ ਵੀ ਚਾਹੁੰਦੇ ਸੀ ਵੀ ਅਕਲ ਵਾਲਾ ਆਵੇ। ਆਹ ਤਾਂ ਮੂਰਖਾਂ ਨਾਲੇ ਮੱਥਾ ਮਾਰਿਆ ਹੁਣ ਤਾਈਂ। ਅਸੀਂ ਵੀ ਇਹੀ ਚਾਹੁੰਦੇ ਸੀ ਵੀ ਕੋਈ ਲੀਡਰ ਆਵੇ, ਉਹਦੇ ਨਾਲ ਗੱਲ ਕਰੀਏ, ਉਹਨੇ ਨਾਲ ਕੀ ਗੱਲ ਕਰੀਏ ਮੂਰਖਾਂ ਨਾਲ।
ਸੋ ਘਾਵ ਚਾਮਰੰਗ ਕੀਓ, ਉਤਾਰ ਹਸਤ ਤੇ ਦਿਓ।
ਅੱਛਾ, ਜੋ ਚਾਮਰੰਗ ਆਇਆ, ਛੋਟਾ ਸੈਨਾਪਤੀ ਆਇਆ, ਥੱਲੇ ਵਾਲੀ ਪਹਿਲਾ ਸੈਨਾਪਤੀ ਆਇਆ,
ਸੋ ਘਾਵ ਚਾਮਰੰਗ ਕੀਓ,
ਚਾਮਰੰਗ ਦੇ ਇੱਕੋ ਹੀ ਮਾਰਿਆ ਤੀਰ, ਘਾਇਲ ਕਰਕੇ ਸਿੱਟ ਦਿੱਤਾ। ਚਾਮਰੰਗ ਜਿਹੜਾ ਸੈਨਾਪਤੀ ਹੈ, ਪੈਦਲਾਂ ਦਾ ਸੈਨਾਪਤੀ,
ਉਤਾਰ ਹਸਤ ਤੇ ਦਿਓ,
ਹਾਥੀ ਤੋਂ ਥੱਲੇ ਸਿੱਟ ਲਿਆ। ਹਾਥੀ ਤੇ ਸੀ ਇਹ, ਹੰਕਾਰੀ ਸੀ, ਹਾਥੀ ਤੇ ਕੀ ਸੀ। ਐਸਾ ਇੱਕ ਮਾਰਿਆ ਤੀਰ, ਹਾਥੀ ਤੋਂ ਥੱਲੇ ਪੁੱਠਾ ਕਰਕੇ ਸਿੱਟ ਲਿਆ। ਮਤਲਬ ਹੈ ਉਤਾਰ ਦਿੱਤਾ, ਉਤਾਰ ਕੇ ਹੈ, ਹੰਕਾਰ ਤੋਂ ਥੱਲੇ ਉਤਾਰ ਲਿਆ।
ਉਤਾਰ ਹਸਤ ਤੇ ਦਿਓ।
ਜਿਹੜਾ ਸੀ ਨਾ ਦਿਮਾਗ 'ਚ ਬੈਠਾ ਹੰਕਾਰ ਦੇ ਵਿੱਚ, ਥੱਲੇ ਲਾ ਲਿਆ, ਹੰਕਾਰ ਤੋੜਤਾ।
ਭੁਜੰਗ ਪ੍ਰਿਆਤ ਛੰਦ। ਤਬੇ ਵੀਰ ਕੋਪੰ, ਬਿੜਾ ਲਾਛ ਨਾਮੰ।
ਦੂਆ ਬੜਾ ਲਾਸ਼ ਆ ਗਿਆ, ਦੂਆ ਸੈਨਾਪਤੀ ਸੀ ਜਿਹੜਾ, ਉਹ ਗੁੱਸਾ ਖਾ ਕੇ ਆ ਗਿਆ।
ਸਜੇ ਸਸਤਰ ਦੇਹੰ, ਚਲੋ ਜੁਧ ਧਾਮੰ।
ਉਹ ਵੀ ਸ਼ਾਸਤਰ ਸੰਭਾਲ ਕੇ ਆਪਣੇ ਸਜਾ ਕੇ ਆ ਗਿਆ, ਯੁੱਧ ਦੇ ਧਾਮ ਦੇ ਵਿੱਚ ਮੂਹਰੇ ਆ ਕੇ ਖੜਾ ਹੋ ਗਿਆ।
ਸਿਰੰ ਸਿੰਘ ਕੇ ਆਣ ਘਾਇੰ ਪ੍ਰਹਾਰੰ।
ਉਹਨੇ ਸਿੱਧਾ ਤਤ ਗਿਆਨ ਤੇ ਪ੍ਰਹਾਰ ਕੀਤਾ। ਸੁਣਦਾ ਰਿਹਾ ਹੁਣ ਤਾਈਂ, ਬਿੱਲਾ ਨਾ, ਬਿੱਲੀਆਂ ਅੱਖਾਂ ਵਾਲਾ, ਹੁਣ ਤੇ ਸੁਣਦਾ ਰਿਹਾ। ਉਹਨੇ ਕਿਹਾ ਇਹਦੇ ਵਾਲੇ ਗਿਆਨ ਤੇ ਪ੍ਰਹਾਰ ਕਰੀਏ ਜਿਹੜਾ ਇਹ ਹੈ।
ਬਲੀ ਸਿੰਘ ਸੋ ਹਾਥ ਸੋ ਮਾਰ ਡਾਰੰ।
ਬਸ ਇੱਕੋ ਹੀ ਥੱਪੜ ਪਿਆ ਸਿੰਘ ਦਾ, ਇੱਕੋ ਹੀ ਸ਼ੇਰ ਦਾ ਪੰਜਾ ਪਿਆ, ਮੂੰਹ ਭਰਨੇ ਸਿੱਟ ਦਿੱਤਾ ਧਰਤੀ ਤੇ, ਪ੍ਰਾਣ ਖਿੱਚ ਲਏ ਸਾਰੇ।
ਬਿਨਾ ਲਾਚ ਮਾਰੇ ਸੋ ਪਿੰਗਾਛ ਧਾਏ।
ਇੱਕੋ ਹੀ ਥੱਪੜ ਨਾਲ ਸੁੰਨ ਕਰਕੇ ਧਰਤੀ ਤੇ ਸਿੱਟਤਾ। ਪੰਗਾ ਲੈ ਬੈਠਿਆ ਬ੍ਰਹਮ ਗਿਆਨ, ਇੱਕ ਥੱਪੜ ਵੱਜਿਆ, ਸ਼ੇਰ ਦਾ ਪੰਜਾ ਵੱਜਿਆ, ਥੱਪੜ ਥੱਲੇ ਡਿੱਗ ਪਿਆ, ਮੂੰਹ ਪਰਨੇ ਡੇ ਪਿਆ।
ਬਿਨਾ ਲਾਚ ਮਾਰੇ ਸੋ ਪਿੰਗਾਛ ਧਾਏ।
ਜਦ ਬਿਨਾਂ ਲਾਸ਼ ਮਾਰਿਆ ਗਿਆ, ਪਿੰਗਾਸ਼ ਆ ਗਿਆ। ਤੀਆ ਇੱਕ ਨਾਲ ਖੜਾ ਸੀ ਇਹਦੇ ਹੋਰ, ਇਹਦੇ ਇਹਦਾ ਸਾਥੀ।
ਪਿੰਗਾਛ। ਦੁਰਗਾ ਸਾਹਮਣੇ ਬੋਲ ਬਾਂਕੇ ਸੁਨਾਏ।
ਇਹਨੇ ਦੁਰਗਾ ਦੇ ਸਾਹਮਣੇ ਬੜੇ ਵਧੀਆ ਗੱਲ ਕੀਤੀ, ਵਧੀਆ ਸੁਲਝੀ ਹੋਈ ਗੱਲ, ਬਾਂਕੇ ਸੋਹਣੇ ਬੋਲ ਬੋਲੇ, ਯਾਨੀ ਗਿਆਨ ਦੀ ਗੱਲ ਕੀਤੀ, ਨਿਮਰਤਾ ਦੀ ਗੱਲ ਕੀਤੀ, ਗਿਆਨ ਦੀ ਵੀ ਕੀਤੀ, ਮਿੱਠੀ ਗੱਲ ਵੀ ਕੀਤੀ, ਬਾਣੀ ਵੀ ਮਿੱਠੀ ਸੀ ਇਹਦੀ, ਠੀਕ ਸੀ।
ਦੁਰਗਾ ਸਾਹਮਣੇ ਬੋਲ ਬਾਂਕੇ ਸੁਨਾਏ। ਕਰੀ ਅਬਰੀ ਜਿਉ ਗਰਜ ਕੇ ਬਾਣ ਬਰਖਿੰ।
ਉਹਨੇ ਫਿਰ ਆਪਣੇ ਗਿਆਨ ਦੀ ਵਰਖਾ ਕੀਤੀ, ਆਪਣੇ ਜਿਹੜੇ ਉਹਦੇ ਸਵਾਲ ਸੀ, ਸੁਲਝੇ ਹੋਏ ਸਵਾਲ ਸੀ, ਸੁਲਝਿਆ ਬੰਦਾ ਸੀ, ਹਿਰਦੇ 'ਚ ਉਹਦੇ ਗੱਲ ਆਈ ਸਾਰੀ ਜਿਹੜੀ ਆਈ। ਅਬਰੀ ਜਿਹੜੇ ਹੁੰਦੀ ਹੈ ਨਾ, ਅਬ ਅਬ ਹਿਰਦੇ ਨੂੰ ਕਹਿੰਦੇ ਨੇ। ਆਪ ਜੋ ਜਿਹੜੀ ਗੱਲ ਅੰਦਰਲੀ ਗੱਲ ਕੀਤੀ ਜਾਣੀ ਉਹਨੇ,
ਕਰੀ ਅਬਰੀ ਜਿਉ ਗਰਜ ਕੇ ਬਾਣ ਬਰਖਿੰ।
ਹਾਂ ਅਬ ਗਰਜ ਕੇ ਕੀਤੀ, ਅੰਦਰਲੀ ਗੱਲ ਕੀਤੀ, ਅੰਦਰੋਂ ਅੰਤਰਾਤਮਾ ਦੀ ਗੱਲ ਕੀਤੀ, ਅੰਤਰਾਤਮਾ ਦੀ ਗੱਲ ਸ਼ੁਰੂ ਕੀਤੀ ਉਹਨੇ। ਹਾਂ,
ਮਹਾਸੂਰ ਬੀਰੰ ਬਰੇ ਜੁਧ ਹਰਖੰ।
ਮਹਾਸੂਰਵੀਰ ਸੀ, ਬੜੇ ਹਰਖ ਨਾਲ, ਹਰਸ਼ ਨਾਲ, ਖੁਸ਼ੀ ਨਾਲ। ਹਰਖ ਦਾ ਮਤਲਬ ਤੇ ਖੁਸ਼ੀ ਹੈ, ਬੜੀ ਖੁਸ਼ੀ ਨਾਲ ਜੰਗ ਕਰਨਾ ਹੈ। ਕਹਿੰਦਾ ਸਾਡਾ ਤਾਂ ਇਹ ਹੈ ਵੀ ਸਾਨੂੰ ਅੰਤਰਾਤਮਾ ਦੀ ਜਿਹੜੀ ਗੱਲ ਹੈ ਉਹਦੇ ਤੇ ਲੈ ਗਿਆ। ਹਾਂ,
ਤਬੇ ਦੇਵੀਆਂ ਪਾਣ ਬਾਣੰ ਸੰਭਾਰੰ।
ਫਿਰ ਦੇਵੀ ਨੇ ਵੀ ਪਾਣ ਬਾਣ ਦੂਆ ਸੰਭਾਲਿਆ, ਉਹਨੂੰ ਉਹ ਜਿਹਾ ਜਵਾਬ ਦੇਣਾ ਸੀ। ਹਾਂ,
ਹਣਿਓ ਦੁਸ਼ਟ ਕੇ ਘਾਏ ਸੀਸੰਗ ਮਝਾਰੰ।
ਉਹਨੇ ਕਿਹਾ ਵੀ ਇਹ ਠੀਕ ਹੈ, ਜੇ ਹਿਰਦੇ ਦੇ ਵਿੱਚ ਤੂੰ ਗੱਲ ਕਰਦਾ ਅੰਦਰਲੀ, ਆ ਜਿਹੜਾ ਖੋਪੜੀ 'ਚ ਮੰਨੀ ਬੈਠੇ ਦਸ ਦੁਆਰ ਪਹਿਲਾਂ ਇਹਨੂੰ ਛੱਡ, ਇਹ ਕਾਹਤੇ ਮੰਨਿਆ ਹੈ? ਕੀ ਖੋਪੜੀ ਵਾਲਾ ਨਹੀਂ ਮੰਨਦਾ? ਜੇ ਤਾਂ ਕਹੇ ਨਹੀਂ ਮੰਨਦਾ ਫਿਰ ਤਾਂ ਸਾਰਿਆਂ ਦੇ ਵਿਰੁੱਧ ਹੁੰਦਾ, ਫਿਰ ਤਾਂ ਸਾਰੇ ਗਏ, ਰਾਜਾ ਵੀ ਗਿਆ। ਇਸ ਕਰਕੇ ਚੁੱਪ ਹੋ ਗਿਆ। ਵੀ ਨਾਲੇ ਤੁਸੀਂ ਕਹਿੰਦੇ ਦਿਮਾਗ 'ਚ ਸਭ ਕੁਝ, ਆਉਣ ਹਿਰਦੇ 'ਚ ਨੂੰ ਆ ਗਿਆ। ਉਹਨੇ ਕਿਹਾ ਵੀ ਇਹ ਤਾਂ ਪੁੱਠੀ ਗੱਲ ਕਹਿ ਬੈਠੇ, ਹਾਰ ਮੰਨ ਗਿਆ ਮੈਂ ਤਾਂ। ਵੀ ਹੁਣ ਪਿੱਛੇ ਜਿਹੜੇ ਨੇ ਬੰਦੇ, ਇਹ ਤਾਂ ਮੈਂ ਉਹ ਵਿਰੋਧ ਕਰਤਾ ਉਹਨਾਂ ਦਾ। ਜਿਵੇਂ ਮੈਂ ਕਿਹਾ ਨਾ ਉਹਨੂੰ ਬੀਬੀ ਨੂੰ, ਉੱਥੇ ਵਾਲੀ ਨੂੰ, ਦਿੱਲੀ ਵਾਲੀ ਨੂੰ, ਵੀ ਆਹ ਗੱਲ ਤਾਂ ਮੈਂ ਕਹਿਣੀ ਸੀ, ਮੈਂ ਨਹੀਂ ਕਛਾਉ ਨਹੀਂ ਕੁਛ ਆਇਆ ਨਾ ਮੋਰਾ, ਇਹ ਗੱਲ ਤਾਂ ਮੈਨੂੰ ਕਹਿਣੀ ਚਾਹੀਦੀ ਸੀ, ਕਹਿ ਦਿੱਤਾ ਹੈ, ਇਹ ਤਾਂ ਤੇਰੇ ਹੀ ਖਿਲਾਫ ਹੈ।
ਬਸ ਤੇਰੇ ਖਿਲਾਫ ਜਦ ਹੋਈ ਉਹਨੂੰ ਆ ਗਈ ਸਮਝ, ਹਾਂ ਸਾਡੇ ਖਿਲਾਫ ਹੈ ਤਾਂ ਗੱਲ। ਜੇ ਆਤਮਾ ਨੂੰ ਮੰਨਦੇ, ਅੰਤਰ ਆਤਮਾ ਨੂੰ, ਫਿਰ ਤਾਂ ਸਾਬਤ ਹੋ ਜਾਣਾ।